ਉਹ ਕੰਮ ਤੇ ਜਾਂਦੀਆਂ ਸੀ ਉੱਥੇ ਤੇ ਆਂਦੇ ਹੋਏ ਇਹ ਘਟਨਾ ਹੋਈ।
ਆਇਆ ਚਲ।
ਕਰ ਮੂੰਹ ਤੇ ਵੀ ਕਹਿਣਾ ਕਹਿੰਦਾ ਕਪੜਾ ਕਾ ਠੁੱਸਿਆ ਵਾ।
ਕਾਰੋਬਾਰ ਕੁਛ ਨਹੀਂ ਜੀ, ਬਸ ਉਹ ਉੱਥੇ ਦਿਹਾੜੀਆਂ ਹੀ ਕਰਦੀ ਸੀ। ਹੋ ਸਕਦਾ ਇਹਨੇ ਕੁਛ ਕਿਹਾ ਹੋਵੇ ਤਾਂ ਉਹੀ ਬੰਦਾ ਮਗਰ ਲੱਗਿਆ ਹੋਵੇ।
ਹਾਂ, ਉਹਦੇ ਨਾਲ ਗਲਤ ਕਰਿਆ, ਉਹ ਬੰਦਾ ਫੜ ਗਿਆ, ਕੈਮਰੇ 'ਚ ਆ ਗਿਆ।
ਇਹ ਨੰਦ ਹੈ ਭਾਈ ਉਸ ਲੜਕੀ ਕੀ ਜੋ
बिहारी है, बिहारियों को तो यहाँ से निकालना ही
ਅੱਛਾ, ਬਿਹਾਰ।
ਹਾਂ ਭਾਈ।
चाहिए।
On air ਦੇਖ ਰਹੇ ਹੋ ਤੇ ਮੈਂ ਹਾਂ ਪੁਲਕਿਤ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਰੂਪਨਗਰ ਜ਼ਿਲ੍ਹੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਰੋਪੜ ਸ਼ਹਿਰ ਦੇ ਨਜ਼ਦੀਕੀ ਪਿੰਡ ਖੈਰਾਬਾਦ ਦੀ ਇੱਕ ਮੁਸਲਿਮ ਕਲੋਨੀ ਦੇ ਵਿੱਚ ਇੱਕ ਜਿਹੜੀ ਮੁਸਲਿਮ ਔਰਤ ਦੀ ਜਿਹੜੀ ਲਾਸ਼ ਬਰਾਮਦ ਹੋਈ ਹੈ, ਤਾਂ ਨਗਨ ਅਵਸਥਾ ਦੇ ਵਿੱਚ ਲਾਸ਼ ਬਰਾਮਦ ਹੋਈ ਹੈ। ਗੱਲਬਾਤ ਕਰਨ ਲਈ ਸਾਡੇ ਪ੍ਰਧਾਨ ਜੀ ਜਿਹੜੇ ਉਸ ਚਾਂਦ ਮੁਹੰਮਦ ਉਹ ਮੌਜੂਦ ਨੇ।
ਚਾਂਦ ਮੁਹੰਮਦ।
ਮੁਹੰਮਦ ਜੀ, ਕੀ ਵਾਰਦਾਤ ਹੋਈ ਹੈ ਸਾਰੀ?
ਵਾਰਦਾਤ ਜੀ ਇਹ ਕੰਮ ਤੇ ਜਾਂਦੀਆਂ ਹੁੰਦੀਆਂ ਸੀ, ਗਰੀਬ ਬੰਦੇ ਤੇ ਇਹ ਆਹ ਘਰ ਵਾਲਾ ਬੈਠਾ ਵਿਚਾਰਾ, ਉਹ ਕੰਮ ਤੇ ਜਾਂਦੀਆਂ ਸੀ ਉੱਥੇ ਤੇ ਆਂਦੇ ਹੋਏ ਇਹ ਘਟਨਾ ਹੋਈ ਹੈ।
ਹੂੰ ਹੂੰ ਆਇਆ ਚਲਾ ਯਾਰ।
ਉਹਦੇ ਨਾਲ ਨੰਗਾ ਮਾਦਰਜਾਤ ਮਿਲੀ ਹੈ ਤੇ ਸੱਟਾਂ ਵੀ ਲੱਗੀਆਂ, ਖੂਨ ਵੀ ਕਾਫੀ ਹੈ।
ਜੀ ਸਟਾਰ ਚੱਲੇ ਜੀ ਸਟਾਰ ਚਲਾ ਠੀਕ ਆ, ਚੱਲੇ ਆ।
ਜੰਗਲ 'ਚ ਖਿੱਚ ਕੇ ਲੈ ਕੇ ਗਏ, ਉਹਨੂੰ ਜਾਨ ਤੇ ਵੀ ਮਾਰਤਾ ਤੇ ਕੀਤਾ ਗਿਆ।
ਚਲੋ ਹੂੰ ਆਇਓ।
ਮੇਰਾ ਨਾਮ ਤਾਂ ਕਹਿਣਾ ਮੇਰਾ ਅਹਿਮਦ ਹੈ ਜੀ।
ਅੱਛਾ, ਕੀ ਮਸਲਾ ਹੋਇਆ ਹੈਗਾ, ਕੀ ਮਿਲਿਆ ਹੈਗਾ, ਕੀ ਲੱਗਦੇ ਨੇ ਤੁਹਾਡੇ?
ਥੋੜੀ वो मेरी क्या ਘਰ ਵਾਲੀ ਸੀ।
ਅੱਛਾ, ਕਿੱਥੋਂ ਮਿਲੀ ਹੈ ਲਾਸ਼?
लाश मिली है अपनी कहना वन में।
ਅੱਛਾ, ਕੰਮ ਕਾਰ ਕਿਆ ਕਰਦੇ ਆ?
काम कार ये अपना कहना सीरर हैगा जी।
ਸ਼ੈਲਰ।
हाँ जी।
ਅੱਛਾ, ਕਿੰਨੇ ਦਿਨ ਤੋਂ ਲਾਪਤਾ ਸੀਗੇ?
ਲਾਪਤਾ ਨਹੀਂ ਸੀ ਕਿ ਕੱਲ ਹੀ ਪਤਾ ਲੱਗਿਆ ਤਾਂ।
ਕੱਲ ਹੀ ਗਏ, ਕੱਲ ਸ਼ਾਮ ਨੂੰ।
ਗਏ ਕਦੋਂ ਅਸੀਂ ਕੰਮ ਤੇ?
ਕੰਮ ਤੇ ਹੋ ਜਾਂਦੀ ਸੀ ਆਪਣੇ ਕਹਿੰਦਾ ਸਾਢੇ ਅੱਠ।
ਕਿੱਥੇ ਕੰਮ, ਸ਼ੈਲਰ ਕਿਹੜੀ ਜਗ੍ਹਾ ਹੈਗਾ?
ਸੇਲਰ ਹੈਗਾ ਜੀ ਇਹ ਆਪਣਾ ਮਨਸੂਬੇ 'ਤੇ।
ਮਨਸੂਹੇ।
ਹਾਂਜੀ।
ਅੱਛਾ, ਪਤਾ ਕਿੱਦਾਂ ਲੱਗਿਆ, ਲਾਸ਼ ਕਦੋਂ ਮਿਲੀ ਆ ਤੇ ਕਿਹੜੇ ਹਾਲਾਤ?
ਲਾਸ਼ ਕੋ ਮਿਲੀ ਕਹਿ ਜਦ ਜਦ ਅਸੀਂ ਕਹਿ ਟੋਲਿਆ, ਕਿਉਂਕਿ ਲੇਟ ਹੋ ਗਏ, ਛੇ ਵਜ ਗਏ, ਫਿਰ ਸਾਢੇ ਛੇ ਹੋ ਗਏ, ਫਿਰ ਕਹਿੰਦਾ ਟੋਲਣਾ ਸ਼ੁਰੂ ਕਰਿਆ ਅਸੀਂ ਸਾਰੇ।
ਹੂੰ ਹੂੰ ਹੂੰ
ਫਿਰ ये अपने घर ਪਿੰਡ ਕੇ जितने भी थे ਸਾਰੇ ਇਕੱਠੇ ਹੋ ਕੇ ਗਏ ਤਾਂ ਲਾਸ਼ ਕਰ ਲੱਭੀ।
ਹੂੰ ਅੱਛਾ, ਹਾਲਾਤ ਕੀ ਸੀਗੇ ਬੋਡੀ ਦੇ? ਕੱਪੜੇ ਸੀਗੇ ਬੋਡੀ ਪਰ?
ਬਹੁਤ ਬਹੁਤ ਨਹੀਂ ਨਹੀਂ।
ਬਹੁਤ ਬਹੁਤ ਬੁਰਾ
ਹੈ ਨਹੀਂ ਸੀ।
और ਕਰ ਮੂੰਹ ਤੇ ਵੀ ਕਹਿਣਾ ਕਹਿੰਦਾ ਕਪੜਾ ਕਾ ਠੁੱਸਿਆ ਵਾ।
ਕਿ ਲੱਗਦਾ ਕੀ ਹੈਗਾ, ਕੋਈ ਅਹ, ਅਹ, ਕੀਤਾ ਗਿਆ ਜਾਂ ਕੀ ਕੀਤਾ ਗਿਆ, ਲੱਗਦਾ ਕੁਛ ਕੀਤਾ ਗਿਆ?
ਹਾਂਜੀ। ਹਾਂ, ਉਹੀ ਤੇ ਕਹਿੰਦਾ ਚਾਕੂ ਵੀ ਮਾਰਿਆ।
ਅੱਛਾ, ਪੁਲਿਸ ਪਹੁੰਚੀ ਆ ਤੁਹਾਡੇ ਕੋਲ ਹੁਣ?
ਮੌਕੇ ਪਰ ਪੂਰਾ
ਹਾਂਜੀ, ਪੁਲਿਸ।
ਕਿਹੜਾ ਥਾਣਾ ਕਿਹੜਾ ਪੈਂਦਾ?
ਜੇ ਕਿਆ ਜੇ ਆਪਣਾ ਕਿਆ ਸਦਰ ਪੈਂਦਾ ਹੈ।
ਹੂੰ ਪੁਲਿਸ ਆਈ ਆ?
ਪੁਲਿਸ ਆਈ।
ਆਈ।
ਠੀਕ ਹੈ। ਮੈਂ ਤੇ ਕੀ ਮਸਲਾ ਹੋਇਆ ਸੀ?
ਮੈਂ ਚਾਂਦ ਮੁਹੰਮਦ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ।
ਕੀ ਮਸਲਾ ਹੋਇਆ ਸਾਰਾ?
ਮਸਲਾ ਇਹ ਹੋਇਆ ਜੀ, ਇਹ ਕੰਮ ਪਰ ਤਿੰਨ ਚਾਰ ਸਾਲ ਤੇ ਜਾਂਦੇ ਥੇ, ਦੋ ਜਣੀਆਂ ਜਾਂਦੀ ਥੀ।
ਹੂੰ
ਕੱਲ ਜੋ ਥੀ ਇੱਕ ਜਣੀ ਵਿਆਹ 'ਚ ਚਲੀ ਗਈ, ਇੱਕ ਇਹ ਚਲੀ ਗਈਆਂ ਕੱਲੀਆਂ।
ਹੂੰ ਹੂੰ
ਕੁੜੀ ਨੇ ਨਾ ਵੀ ਕਰਿਆ ਕਿ ਤੂੰ ਨਾ ਜਾ ਕੱਲੀ, ਕਹਿੰਦੀ ਬੇਟਾ ਚਾਰ ਸੌ ਰੁਪਏ ਬਣ ਜੂਗੇ। ਇਹ ਚਲੀ ਗਈ। ਜਦ ਉੱਥੇ ਤੇ ਚੱਲੀਆਂ ਪੌਣੇ ਛੇ ਵਜੇ ਰਾਸਤੇ 'ਚ ਇਹਨਾਂ ਨਾਲ ਹਾਦਸਾ ਹੋ ਗਿਆ।
ਹੂੰ ਹੂੰ
ਉਹਨਾਂ ਦੇ ਮਾਰੀ ਹੈ ਪਿੱਛੇ ਤੇ ਕੁਛ ਚਾਕੂ ਵੀ ਮਾਰਿਆ ਹੈ ਤੇ ਉਹ ਗਿਰ ਗਈ। ਉਹਨਾਂ ਨਾਲ ਕੀਤਾ ਦੀ ਮਾਦਰ ਜਾਤ ਜਦ ਉਰੇ ਤੇ ਟੋਲਿਆ ਹੈ, ਸੱਤ ਸਾਢੇ ਸੱਤ ਵਜੇ ਗਏ ਹੈ ਬੰਦੇ, ਨੌ ਵਜੇ ਮੈਨੂੰ ਪਰਮਿਸ਼ਨ ਮਿਲੀ ਹੈ। ਮੈਨੂੰ ਪਤਾ ਲੱਗਿਆ, ਮੈਂ ਸਦਰ ਥਾਣੇ ਫੋਨ ਕਰਿਆ, ਐਸਐਚਓ ਪਵਨ ਕੁਮਾਰ ਕੋਲ, ਮੈਂ ਸਿਟੀ ਥਾਣੇ ਫੋਨ ਕਰਿਆ।
ਹੂੰ
ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲ ਹੈ, ਵੂਮਨ ਸੈੱਲ ਵਾਲਿਆਂ ਨੂੰ ਕਰਿਆ, ਸਾਰੇ ਪ੍ਰਸ਼ਾਸਨ ਸਾਰਾ ਪਹੁੰਚਿਆ ਗੱਜ ਵੱਜ ਕੇ, ਕਸਰ ਨਹੀਂ ਛੱਡੀ ਪ੍ਰਸ਼ਾਸਨ ਨੇ।
ਹੂੰ ਹੂੰ
ਤੇ ਫਿਰ ਬਾਅਦ 'ਚ ਪਤਾ ਲੱਗਿਆ ਲਾਸ਼ ਪਈ ਹੈ, ਉਹ ਇਲਾਕਾ ਲੱਗਦਾ ਹੈ ਆਪਣਾ ਚਮਕੌਰ ਦਾ, ਤੇ ਬੇਲ ਬੇਲੇ ਤੇ ਫੋਰਸ ਆਈ ਹੈ ਉੱਥੇ ਤੇ ਆ ਕੇ ਡੀਐਸਪੀ ਸਾਹਿਬ ਹੁਣ ਵੀ ਆਏ ਹੋਏ ਹੈ, ਉੱਥੇ ਮੁਆਇਨਾ ਕਰ ਰਹੇ ਨੇ, ਦੇਖ ਰਹੇ ਨੇ।
ਹੂੰ
ਪ੍ਰਸ਼ਾਸਨ ਦਾ ਕੋਈ ਇਸ ਟਾਈਮ ਉਹ ਨਹੀਂ ਹੈ, ਰਾਤ ਤੇ ਹੀ ਪ੍ਰਸ਼ਾਸਨ ਸਾਰੇ ਨੇ ਮਦਦ ਕਰੀ ਹੈ।
ਉਮਰ ਉਮਰ ਕਿੰਨੀ ਆ ਜਿਹੜੀ ਔਰਤ ਹੈਗੀ ਆ?
ਉਮਰ ਦੀ ਉਹਨਾਂ ਦੀ ਹੈ ਪਚਵੰਜਾ ਪੰਜਾਹ ਦੇ ਲਗਭਗ ਹੈ।
ਤੇ ਕਿਆ ਕਾਰੋਬਾਰ ਕਿਆ ਕਰਦੇ ਨੇ?
ਕਾਰੋਬਾਰ ਕੁਛ ਨਹੀਂ ਜੀ, ਬਸ ਉਹ ਉੱਥੇ ਦਿਹਾੜੀਆਂ ਹੀ ਕਰਦੀ ਸੀ।
ਹੂੰ
ਬੰਦਾ ਇਹ ਉਹਦਾ ਘਰ ਵਾਲਾ ਇਹ ਬਿਮਾਰ ਰਹਿੰਦਾ ਹੈ।
ਹਾਲਾਤ ਕੀ ਸੀਗੇ ਬੋਡੀ ਦੇ?
ਬੋਡੀ ਦੇ ਹਾਲਾਤ ਜੀ
ਹੂੰ ਹੂੰ
ਕੀਤਾ ਹੋਇਆ ਹੈ, ਬਾਕੀ ਡੰਡਾ ਵੀ ਪਿਆ ਔਰ ਇੱਕ ਰੁਮਾਲ ਮਿਲਿਆ ਉੱਥੇ ਜਦ ਇਹ ਟੋਲਣ ਗਏ, ਇੱਕ ਬੋਤਲ ਵੀ ਮਿਲੀ ਹੈ ਦਾਰੂ ਦੀ।
ਅੱਛਾ, ਹੁਣ ਪੁਲਿਸ ਆਈ ਹੈ, ਕਾਰਵਾਈ ਕੀ ਕਰ ਰਹੇ ਆ?
ਹਾਂਜੀ, ਕਾਰਵਾਈ ਹੁਣ ਦੇਖ ਰੇਖ ਕਰ ਰਹੀ ਹੈ, ਉੱਥੇ ਜਾਂਚ ਪੜਤਾਲ ਕਰ ਰਹੀ ਹੈ।
ਹੂੰ ਨੂੰ ਲੱਗਦਾ ਕੀ ਹੈ, ਕਿਹੜੇ ਵਿਅਕਤੀਆਂ ਵੱਲੋਂ ਕੀਤਾ ਗਿਆ? ਕੋਈ ਪੁਰਾਣੀ ਰੰਜਿਸ਼ ਹੋਵੇ ਜਾਂ ਕੋਈ ਵਿਅਕਤੀ ਦਾ ਅਸਲ 'ਚ ਹੁੰਦਾ ਵੀ ਹੁੰਦੀ ਹੋਵੇ?
ਨਹੀਂ ਨਹੀਂ, ਐਸਾ ਤਾਂ ਐਸਾ ਕੁਛ ਨਹੀਂ, ਇਹ ਤਾਂ ਉਹਨੂੰ ਹੀ ਪਤਾ ਕਿ ਕਦੇ ਕਰੀ ਹੋਵੇ ਤੇ ਇਹਨੇ ਹੋ ਸਕਦਾ ਇਹਨੇ ਕੁਝ ਕਿਹਾ ਹੋਵੇ ਤਾਂ ਉਹੀ ਬੰਦਾ ਮਗਰ ਲੱਗਿਆ ਹੋਵੇ, ਇਹ ਪਤਾ ਨਹੀਂ ਲੱਗ ਰਿਹਾ ਕੁਛ।
ਔਰਤ ਇਕੱਲੀ ਸੀ ਨਾਲ ਸੀਗਾ?
ਇਹ ਕੱਲੀ ਸੀ ਜੀ।
ਅੱਛਾ,
ਹਾਂ, ਇਹ ਕੱਲੀ ਹੋਈ ਗਈ, ਕੱਲੀ ਆਈ, ਕਿਉਂਕਿ ਪੌਣੇ ਛੇ ਸਾਢੇ ਪੰਜ ਵਜੇ ਹਨੇਰਾ ਹੋ ਜਾਂਦਾ ਹੈ। ਨਹੀਂ, ਇਹ ਨੰਦ, ਉਹਦੀ ਨੰਦ ਹੈ,
ਕੀ ਮਸਲਾ ਕੀ ਹੋਇਆ ਹੈਗਾ? ਤੁਹਾਡੇ ਕੀ ਲੱਗਦੇ ਸੀ ਜੇ?
ਮੇਰੀ ਭਾਬੀ ਬੜੀ ਭਰਜਾਈ ਥੀ ਮੇਰੀ।
ਨੰਦ ਹੈ।
ਅੱਛਾ,
ਹਾਂ, ਉਹਦੇ ਨਾਲ ਗਲਤ ਕਰਿਆ, ਉਹ ਬੰਦਾ ਫੜ ਲਿਆ, ਕੈਮਰੇ 'ਚ ਆ ਗਿਆ था ਪਲਕ।
ये नंद है भाई उस लड़की की जो मर गई, उसकी नंद है।
ਬੰਦਾ ਕੌਣ ਹੈਗਾ ਜਿਹੜਾ ਫੜਿਆ ਹੈ?
बिहारी है।
ਅੱਛਾ, ਬਿਹਾਰ।
बिहारियों को तो यहाँ से निकालना ही चाहिए, फिर केस बंद हो गए।
हाँ भाई।
बिहारी करते हैं यहाँ पे जो भी करते हैं, इंसाफ नहीं मिला तो हम पकड़ेंगे उसके लिए, हम थाने जाएंगे उसको।
ਨਹੀਂ, ਹੁਣ ਪੁਲਿਸ ਆਈ ਹੈ ਮੌਕੇ ਤੇ?
हाँ, पुलिस भी थी, सीआईडी वाले भी थे।
हाँ, वहाँ सारे पुलिस आए हुए, एस पी डी एस पी सब आए।
सी हाँ जी,
ਅੱਛਾ, ਫੜ ਲਿਆ ਬੰਦਾ?
हाँ।
सी स्टाफ ले गए उन्हें।